ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਤੁਹਾਡੇ ਲਈ ਮਾਡਲ ਸੂਟ ਲੈ ਕੇ ਆਏ ਆ। ਪ੍ਰਾਈਸ ਬਹੁਤ ਜੈਨੂਅਨ ਹੈ ਜੀ, ਨਾਲ ਦੀ ਨਾਲ ਹੀ ਤੁਸੀਂ ਆਪਣੀ ਜਿਹੜੀ ਬੁਕਿੰਗ ਕਰਵਾ ਸਕਦੇ ਹੋ। ਦੇਖੋ ਜੀ, ਜਾਰਜਟ ਦਾ ਸੂਟ ਰਹੂਗਾ। ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ ਤੇ ਕਲਰ ਦਿਖਾ ਦਿੰਨੇ ਆ ਕਿਹੜੇ ਕਿਹੜੇ ਨੇ ਇਹਦੇ ਵਿੱਚ। ਆਹ ਨੈਕ ਬਣਿਆ ਹੋਇਆ ਜੀ, ਦੇਖੋ। ਫਿਰ ਇਸ ਤਰ੍ਹਾਂ ਹਲਕੇ ਹਲਕੇ ਬੂਟੀਆਂ ਜੀ ਬਣੀਆਂ ਹੋਈਆਂ ਨੇ। ਆਹ ਘੇਰਾ ਬਣਿਆ ਹੋਇਆ ਜੀ। ਤੇ ਆਹ ਹੈਗਾ ਜੀ ਮੂਰੀ ਵਰਕ। ਤੁਸੀਂ ਚਾਹੋ ਤਾਂ ਪਲਾਜੋ ਬਣਾ ਸਕਦੇ ਹੋ, ਚਾਹੋ ਤਾਂ ਸਲਵਾਰ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੈ। ਕਲਰ ਇਹ 'ਚ ਬਹੁਤ ਪਿਆਰੇ ਪਿਆਰੇ ਨੇ। ਪ੍ਰਾਈਸ ਇਹਦਾ ਹੈਗਾ ਜੀ ਸਿਰਫ ਛੇ ਸੌ ਰੁਪਏ। ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ। ਆਹ ਹੈਗਾ ਜੀ ਦੇਖੋ ਦੁਪੱਟਾ। ਇਸ ਤਰ੍ਹਾਂ ਸਾਰੇ ਦੁਪੱਟੇ ਤੇ ਫਲਾਵਰ ਬਣੇ ਹੋਣਗੇ। ਸਾਰੇ ਮਾਡਲ ਵਾਲੇ ਸੂਟ ਨੇ ਜੀ। ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਸੋਹਣੇ ਕਲਰ ਨੇ ਜੀ। ਇਹ ਸਾਰੇ ਲਾਈਟ ਲਾਈਟ ਜੀ ਕਲਰ ਨੇ ਤੇ ਛੇ ਸੌ ਪ੍ਰਾਈਸ 'ਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। ਆਹ ਹੈਗਾ ਜੀ ਇਹਦਾ ਸੈਕਿੰਡ ਕਲਰ, ਕੱਚਾ ਪੀਲਾ। ਗਰਮੀਆਂ ਦੇ ਵਿੱਚ ਇਹ ਵੀ ਬਹੁਤ ਸੋਹਣਾ ਲੱਗਦਾ ਜੀ। ਦੇਖੋ, ਸਾਰੇ ਮਾਡਲ ਵਾਲੇ ਸੂਟ ਰਹਿਣਗੇ ਤੇ ਤੁਹਾਨੂੰ ਕਲਰ ਦਿਖਾਉਂਦੇ ਆਪਾਂ। ਬੁਕਿੰਗ ਹੁਣੀ ਕਰਵਾ ਲਿਓ ਜੀ। ਤੇ ਆ ਹੈਗਾ ਜੀ next colour, light orange shade ਹੈ ਇਹ। ਤੇ ਇੱਕ ਯੈਲੋ ਦੇ ਵਿੱਚ ਆਪਣੇ ਕੋਲ ਇਹ ਵਾਲਾ ਕਲਰ ਹੈ ਜੀ। ਪ੍ਰਾਈਸ ਹੈਗਾ ਇਹਦਾ ਜੀ ਛੇ ਸੌ ਰੁਪਏ। ਅੱਜ ਜੀ ਬੁਕਿੰਗ ਕਰਵਾ ਲਓ ਜੀ, ਕੱਲ ਨਹੀਂ ਸੂਟ ਮਿਲਣਗੇ ਤੁਹਾਨੂੰ। ਜਿਹਦੀ ਅੱਜ ਬੁਕਿੰਗ ਹੋ ਗਈ ਉਹਨੂੰ ਮਿਲ ਜਾਣਗੇ। ਸਾਰੇ ਮਾਡਲ ਵਾਲੇ ਸੂਟ ਰਹਿਣਗੇ। ਤੇ ਨੈਕਸਟ ਜੀ ਆਪਾਂ ਆਹ ਵਾਲਾ ਡਿਜ਼ਾਈਨ ਤਿਆਰ ਕਰਵਾਇਆ। ਪਿਓਰ ਸ਼ਿਮਰ ਦੀ ਸ਼ਰਟ ਹੋਏਗੀ ਇਸ ਤਰ੍ਹਾਂ। ਦੇਖੋ ਜੀ, ਪੈਨਲ ਵਰਕ ਹੈ। ਪਾਰਟੀ ਵੇਅਰ ਸੂਟ ਹੈ ਇਹ। ਇਹਦੇ ਵਿੱਚ ਜੀ ਆਪਾਂ ਦੋ ਕਲਰ ਹੋਰ ਕਸਟਮਾਈਜ਼ ਕਰਵਾਏ ਨੇ, ਇੱਕ ਮਹਿੰਦੀ, ਇੱਕ ਪਿੰਕ। ਤੇ ਫਿਲਹਾਲ ਤੁਹਾਨੂੰ ਆਪਾਂ ਇਹੀ ਦਿਖਾ ਰਹੇ ਹਾਂ। ਡਿਜ਼ਾਈਨ ਜੀ ਸੇਮ ਰਹੂਗਾ ਤੇ ਕਲਰ ਇਹਦੇ ਵਿੱਚ ਇੱਕ ਮਹਿੰਦੀ ਮਿਲ ਜੂਗਾ, ਇੱਕ ਪਿੰਕ ਮਿਲ ਜੂਗਾ। ਫੁੱਲ ਪਿਓਰ ਦੀ ਸਲਵਾਰ ਹੋਏਗੀ ਦੇਖੋ।
ਇਹ ਹੈਗਾ ਜੀ ਮੂਰੀ ਵਰਕ। ਆਹ ਹੈਗਾ ਜੀ ਦੁਪੱਟਾ। ਲਾਈਟ weight ਹੀ ਰੱਖਿਆ ਜੀ ਦੁਪੱਟਾ ਆਪਾਂ। ਇਹਦਾ ਜਿਹੜਾ ਪ੍ਰਾਈਸ ਆ, ਉਹ ਹੈਗਾ ਸੋਲਾਂ ਸੌ ਰੁਪਏ। ਸ਼ਿਪਿੰਗ ਫ੍ਰੀ ਹੈ ਜੀ ਇਹਦੀ। ਕਲਰ ਤੁਹਾਨੂੰ ਦੱਸ ਹੀ ਦਿੱਤੇ, ਹੁਣ ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਧੰਨਵਾਦ ਜੀ।